ਘਰਾਂ 'ਚ ਆਮ ਗੱਲਬਾਤ ਵੇਲੇ ਇੱਕ ਗੱਲ ਸੁਣੀ ਜਾਂਦੀ ਹੈ ਕਿ ਜੇ ਸਮੇਂ ਸਿਰ ਨਾ ਸੰਭਾਲੀਏ ਤਾਂ ਭਰੇ ਖੂਹ ਵੀ ਖਾਲੀ ਹੋ ਜਾਂਦੇ ਨੇ। ਅੱਜ ਦੀ ਮੇਰੀ ਲਿਖਤ ਵੀ ਕੁਝ ਇਸੇ ਗੱਲਬਾਤ ਦੇ ਆਲੇ-ਦੁਆਲੇ ਹੈ। ਪੰਜਾਬ ਇੱਕ ਸਮੇਂ ਬਹੁਤ ਕੀਮਤੀ ਹੀਰਿਆਂ, ਅਣਮੁੱਲੇ ਖ਼ਜ਼ਾਨਿਆਂ ਦਾ ਤੇ ਪਵਿੱਤਰ ਵਿਚਾਰਾਂ, ਕਦਰਾਂ-ਕੀਮਤਾਂ ਨਾਲ ਲੱਪਾ-ਲੱਪ ਭਰਿਆ ਖੂਹ ਸੀ। ਹਰ ਪੰਜਾਬੀ ਨੂੰ ਮਾਣ ਸੀ ਤੇ ਪੂਰੀ ਦੁਨੀਆ ਦੇ ਲੋਕ ਇਸ ਦਾ ਹੁਸਨ ਵੇਖਣ ਫੇਰਾ ਪਾਈ ਰੱਖਦੇ ਸਨ। ਮਤਲਬ ਪੂਰੇ ਸੰਸਾਰ ਭਰ 'ਚ ਗੱਲਾਂ ਹੁੰਦੀਆਂ ਸਨ ਇਸ ਦੇ ਜਲਵੇ ਦੀਆਂ। ਪਰ ਇਸ ਖੂਹ ਨੂੰ ਖਾਲੀ ਕਰਨ 'ਚ ਬਾਹਰਲਿਆਂ ਨੇ ਤਾਂ ਨਾ ਮਾਤਰ, ਪਰ ਆਪਣਿਆਂ ਦਾ ਵੱਡਾ ਹੱਥ ਰਿਹਾ। ਬਿਲਕੁਲ ਉਸੇ ਤਰ੍ਹਾਂ ਜਿਵੇਂ ਬਿਨਾਂ ਦੇਖ-ਰੇਖ ਪਏ ਪੀਪੇ 'ਚੋਂ ਜਵਾਕ ਗੁੜ-ਸ਼ੱਕਰ ਨਿਬੇੜ ਦਿੰਦੇ ਤੇ ਲੋੜ ਵੇਲੇ ਮਾਂ ਤਾਂਹ-ਠਾਂਹ ਦੇਖੇ, ਪੀਪਾ ਭਰਿਆ ਹੈ ਜਾਂ ਖਾਲੀ ਤੋਂ ਅਣਜਾਣ ਇੱਕ ਮਾਣ ਜਿਹਾ ਹੀ ਹੁੰਦਾ ਹੈ। ਬੰਦਾ ਬੇਫ਼ਿਕਰਾ ਹੁੰਦਾ। ਪੰਜਾਬ ਜਦੋਂ ਤੱਕ ਹਰਿਆ-ਭਰਿਆ ਤੇ ਮੂੰਹ ਤੱਕ ਬੇਸ਼ਕੀਮਤੀ ਸੁਗਾਤਾਂ ਨਾਲ ਭਰਿਆ ਸੀ ਤਾਂ ਬੜਾ ਮਾਣ ਸੀ, ਸਭ ਬੇਪਰਵਾਹ। ਬੱਸ ਇਸੇ ਦੇ ਚੱਲਦਿਆਂ ਅਸੀਂ ਘੋੜੇ ਵੇਚ ਸੌਂਦੇ ਰਹੇ। ਸੌਂਦਿਆਂ ਹੋਇਆਂ ਸਾਡੇ ਵਿਚਾਰਾਂ ਉੱਤੇ ਹਮਲੇ ਹੋਏ। ਸਾਡੀਆਂ ਅਣਖਾਂ ਕਦੋਂ ਹੰਕਾਰ 'ਚ ਬਦਲ ਗਈਆਂ, ਪਤਾ ਹੀ ਨਾ ਚੱਲਿਆ। ਖੂਹ ਵੱਲ ਵੀ ਕਿਸੇ ਦਾ ਧਿਆਨ ਨਹੀਂ। ਸਾਨੂੰ ਤਾਂ ਬੇਗਾਨੀਆਂ ਲਿਸ਼ਕਦੀਆਂ ਪੀਲੀਆਂ ਚੀਜ਼ਾਂ ਨੇ ਐਸਾ ਮੋਹਿਆ ਕਿ ਅਸੀਂ ਨੀਂਦਰੇ ਆਪਣਾ ਆਪ ਗਵਾ ਬੈਠੇ। ਬਾਹਰਲੀ ਚਮਕ ਸਾਡਾ ਆਪਣਾ ਵਜੂਦ ਖ਼ਤਮ ਕਰਨ ਲੱਗੀ। ਬੋਲੀ, ਕਦਰਾਂ-ਕੀਮਤਾਂ, ਮਿਹਨਤਾਂ, ਜਾਣੋ ਪਾਰਸ ਪੰਜਾਬ ਨੂੰ ਜਿਵੇਂ ਲੋਹੇ ਨੇ ਆਪਣੇ ਲਪੇਟੇ ਵਿੱਚ ਲੈ ਲਿਆ ਤੇ ਲੋਹਾ ਆਪਣੇ ਜ਼ੰਗ ਨਾਲ ਹੀ ਖ਼ਤਮ ਹੋਣ 'ਤੇ ਆਇਆ ਹੋਇਆ। ਇੱਥੇ ਕੁਝ ਕੁ ਗੱਲਾਂ ਨਾਲ ਮੈਂ ਲਿਖਤ ਦਾ ਅੰਤ ਕਰ ਰਿਹਾਂ ਕਿ ਜਿਵੇਂ ਵਿਹਲੇ ਬੈਠਿਆਂ ਖਾਤੇ ਖਾਲੀ ਹੋ ਜਾਂਦੇ ਨੇ, ਉਸੇ ਤਰ੍ਹਾਂ ਬਿਨਾਂ ਰਾਖੀ ਘਰ ਲੁੱਟੇ ਜਾਂਦੇ ਨੇ। ਅਸੀਂ ਅੱਜ ਆਪਣੇ ਪੁਰਖਿਆਂ ਦੇ ਕੀਤੇ ਕੰਮਾਂ ਦਾ ਹਵਾਲਾ ਦੇ ਕੇ ਝੂਠੀ ਵਡਿਆਈ ਖੱਟ ਰਹੇ ਹਾਂ, ਹਾਲਾਂਕਿ ਅੰਦਰੋਂ ਸਾਡਾ ਜ਼ਮੀਰ ਸਾਨੂੰ ਲਾਹਨਤਾਂ ਪਾ ਰਿਹਾ ਹੈ। ਗੱਲਾਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਰਦੇ ਹਾਂ, ਪਰ ਕਰਦੇ ਹਾਂ ਉੱਤੋਂ-ਉੱਤੋਂ, ਅੰਦਰੋਂ ਸੱਚ ਨਾਲ ਵਾਕਫ਼ ਹਾਂ। ਇਸ ਲਿਖਤ 'ਚ ਕੋਈ ਸੁਝਾਅ ਦੇਣ ਦੀ ਗੁੰਜਾਇਸ਼ ਨਹੀਂ ਕਿ ਅਸੀਂ ਦੁਬਾਰਾ ਖੁਸ਼ਹਾਲ ਪੰਜਾਬ ਕਿਵੇਂ ਸਿਰਜ ਸਕਦੇ ਹਾਂ, ਕਿਉਂਕਿ ਹੁਣ ਤਾਂ ਖੂਹ ਆਪ ਪਿਆਸ ਨਾਲ ਮਰਨ ਕਿਨਾਰੇ ਹੈ। ਚੜ੍ਹਦੀ ਕਲਾ ਦੇ ਬੋਲ ਉਸ ਦੇ ਡੂੰਘੇ ਤਲ ਤੱਕ ਨਹੀਂ ਪਹੁੰਚ ਰਹੇ, ਕਿਉਂਕਿ ਉਹ ਬੋਲ ਵੀ ਹੁਣ ਦੱਬੀ ਜ਼ੁਬਾਨ ਨਾਲ ਬੋਲੇ ਜਾ ਰਹੇ ਹਨ। ਰੁਪਿੰਦਰ ਸਿੰਘ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਆਪਣੇ ਪੰਜਾਬ ਬਾਰੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸੋ ਜੀ, ਤਾਂ ਕਿ ਕੋਈ ਮਾੜਾ ਮੋਟਾ ਪੰਜਾਬ ਦਾ ਸੁਧਾਰ ਹੋ ਸਕੇ। ਰਚਨਾ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।